ਧੰਨ ਵਾਹਿਗੁਰੂ ਸਾਹਿਬ ਜੀਓ। ਬਦ ਬਖਤ ਖਮਚੂ ਬਖੀਲ, ਗਾਫਿਲ ਬੇ ਨਜ਼ਰ ਬੇਬਾਕ। ਨਾਨਕ ਬਗੋਇਦ ਜਨ ਤੁਰਾ, ਤੇਰੇ ਚਾਕਰਾ ਪਾ ਖਾਕ। ਪਰਮ ਸਨਮਾਨਯੋਗ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਹੋਏ ਬੈਠੇ ਗੁਰਮੁਖੋ, ਅੱਜ ਆਪ ਜੀ ਨੇ ਕੀਰਤਨ ਤੋਂ ਉਪਰੰਤ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਵਿਦਵਾਨਾਂ ਤੋਂ ਸੰਖੇਪ ਰੂਪ ਅੰਦਰ ਗੁਰਬਾਣੀ, ਗੁਰੂ ਇਤਿਹਾਸ, ਸਿੱਖ ਫਲਸਫਾ ਸਰਵਣ ਕੀਤਾ ਹੈ, ਜੋ ਆਪਾਂ ਲੜੀਵਾਰ ਕਥਾ ਕਰਨੇ। ਮੈਂ ਸਿਰਫ ਪੰਦਰਾਂ ਵੀਹ ਮਿੰਟ ਆਪ ਜੀ ਦੇ ਲੈਣੇ ਨੇ, ਉਸ ਨੂੰ ਅੱਜ ਸੰਕੋਚਨ ਦਾ ਯਤਨ ਕੀਤਾ ਹੈ। ਡਾਕਟਰ ਗੁਰਦਰਸ਼ਨ ਸਿੰਘ ਜੀ ਹੋਣਾ ਨੇ ਬਹੁਤ ਹੀ ਚੰਗੇ ਲਫ਼ਜ਼ਾਂ ਵਿੱਚ ਸਾਨੂੰ ਗੁਰਮਤਿ, ਗੁਰੂ ਨਾਨਕ ਸਾਹਿਬ ਦਾ ਫਲਸਫਾ, ਉਸ ਸੰਬੰਧੀ ਜਾਣਕਾਰੀ ਦਿੱਤੀ ਹੈ। ਆਓ ਉਸੇ ਨੂੰ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚੋਂ ਤੱਕਣਾ ਹੈ। ਕਰੋ ਕਿਰਪਾਲਤਾ ਸਾਧ ਸੰਗਤ, ਵਿਚਾਰ ਆਰੰਭਣ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦੀ ਵਿਚਾਰ ਦਾ ਮਰਕਜ਼ ਸੀ, ਧੁਰਾ ਸੀ ਕਿ ਜੋ ਕੁਛ ਆਪਾਂ ਅੱਜ ਬਾਹਜ ਮੁਖੀ ਤੱਕਨੇ ਪਏ ਹਾਂ ਤੇ ਜੋ ਜ਼ਬਾਨ ਤੋਂ ਬੋਲ ਕੇ ਸਿਧਾਂਤ ਲੋਕਾਂ ਨੂੰ ਦ੍ਰਿੜ ਕਰਾਨੇ ਪਏ ਹਾਂ, ਅਸਲ ਵਿੱਚ ਉਹਦੀ ਬੁਨਿਆਦ ਉਹਨਾਂ ਸ਼ਬਦ ਵੀ ਵਰਤੇ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਰੱਖੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਅਸੀਂ ਆਰੰਭ ਕਰਨੇ ਆ, ਪਹਿਲੀ ਗੱਲ ਇਹ ਕਦੀ ਵੀ ਭੁੱਲੀਏ ਨਾ ਕਈ ਵਾਰੀ ਮਨੁੱਖ ਕਹਿੰਦਾ ਮੇਰੇ ਨੂੰ ਸੱਚ ਦਾ ਪਤਾ ਤਾਂ ਜ਼ਰੂਰ ਸੀ, ਪਰ ਮੈਂ ਸੋਚਿਆ ਮੈਨੂੰ ਕੀ ਲੋੜ ਏ ਸੱਚ ਬੋਲਣ ਦੀ, ਤੇ ਜਦੋਂ ਤੰਗੀ ਦਾ, ਤਸ਼ੱਦਦ ਦਾ, ਜ਼ੁਲਮ ਦਾ ਦੌਰ ਨਿਕਲ ਜਾਏ ਤੇ ਫਿਰ ਕਲਮ ਚੁੱਕ ਕੇ ਲਿਖਣਾ ਸ਼ੁਰੂ ਕਰਦਾ ਹੈ, ਆਹ ਕੁਝ ਮੈਂ ਦੇਖਿਆ, ਆਹ ਕੁਝ ਮੈਂ ਸੁਣਿਆ, ਪਰ ਹਾਲਾਤ ਨੇ ਮਜਬੂਰ ਕੀਤਾ, ਮੈਂ ਲਿਖ ਨਾ ਸਕਿਆ। ਮੈਂ ਇਸ ਕਰਕੇ ਮੁਬਾਰਕਬਾਦ ਦੇਣੀ ਚਾਹੁੰਦਾ ਕਿਉਂਕਿ ਇਹ ਮਹਾਨ ਵਿਦਵਾਨ ਨੇ, ਇਹਨਾਂ ਦੇ ਸ਼ਬਦ ਬੜੇ ਮਾਂਜੇ ਸੁਥਰੇ ਨੇ। ਮੈਂ ਪੇਂਡੂ ਜਿਹੇ ਇਲਾਕੇ ਵਿੱਚ ਜੰਮਿਆ, ਮੇਰੀ ਬੋਲੀ ਵੀ ਉਹ ਬਾਹਰ ਦੀ ਹੈ। ਸਿਰਫ ਮੈਂ ਅਰਜ਼ ਕਰਨੀ ਚਾਹੁੰਦਾ ਵਾਂ ਕਿ ਦੇਖੋ, ਗੁਰੂ ਨਾਨਕ ਸਾਹਿਬ ਨੇ ਕਵੇਲੇ ਦਾ ਸੱਚ ਬਿਲਕੁਲ ਪ੍ਰਵਾਨ ਨਹੀਂ ਕੀਤਾ। ਜਦੋਂ ਵੀ ਬੋਲਿਆ ਵੇਲੇ ਦਾ ਹੀ ਸੱਚ ਬੋਲਿਆ। ਕਵੇਲੇ ਦਾ ਸੱਚ ਕਦੀ ਸੱਚ ਹੁੰਦਾ ਹੀ ਨਹੀਂ। ਕਵੇਲਾ ਲੰਘਣ ਤੋਂ ਬਾਅਦ ਕਹੀ ਕੋਈ ਸੱਚੀ ਗੱਲ ਵੀ ਝੂਠ ਬਣ ਜਾਂਦੀ। ਇੱਕ ਬੇਨਤੀ ਕਰਾਂ, ਗੁਰੂ ਨਾਨਕ ਸਾਹਿਬ ਨੇ ਵੇਲੇ ਦਾ ਸੱਚ ਬੋਲਿਆ, ਮੈਂ ਇਸ ਸੰਬੰਧੀ ਆਉਣਾ। ਸਭ ਤੋਂ ਪਹਿਲੀ ਗੱਲ ਉਹਨਾਂ ਨੇ ਇੱਕ ਸਾਡੇ ਸਾਹਮਣੇ ਸਾਡੀ ਮੰਜ਼ਿਲ ਰੱਖ ਦਿੱਤੀ ਕਿ ਸਿੱਖ ਦੀ ਮੰਜ਼ਿਲ ਜਾਂ ਜਗਿਆਸੂ ਦੀ ਮੰਜ਼ਿਲ ਕੀ ਹੋਵੇਗੀ ਜਿਸ ਨੇ ਇਸ ਮਾਰਗ ਤੇ ਚੱਲਣਾ। ਕਹਿਣ ਲੱਗੇ ਜਗਿਆਸੂ ਦੀ ਮੰਜ਼ਿਲ ਹੋਵੇਗੀ ਸਚਿਆਰ, ਤੇ ਸਚਿਆਰ ਮੈਂ ਉਸ ਢੰਗ ਨਾਲ ਨਹੀਂ ਬਣਾਉਣਾ ਚਾਹੁੰਦਾ ਜਿਹੜੀ ਉਸ ਵਕਤ ਦੀ ਉੱਥੇ ਸਿਧਾਂਤ, ਦਰਸ਼ਨ, ਫਿਲਾਸਫੀ ਚੱਲਦੀ ਏ। ਮੈਂ ਚਾਹੁੰਦਾ ਵਾਂ ਕਿ ਉਹਨੂੰ ਪਹਿਲੇ ਸਿਰੇ ਤੋਂ ਬਿਲਕੁਲ ਇਨਕਾਰ ਕਰਕੇ ਆਪਣਾ ਇੱਕ ਨਵਾਂ ਸਿਧਾਂਤ ਪੇਸ਼ ਕਰਾਂ। ਕਈ ਵਾਰੀ ਸਾਡੇ ਲੋਕ ਕਹਿੰਦੇ ਨੇ, ਲਓ ਜੀ ਇਹ ਸ਼ਬਦ ਕਿਵੇਂ ਕਹਿ ਦਿੱਤੇ, ਗੁਰਬਾਣੀ ਤਾਂ ਕਹਿੰਦੀ ਸਭ ਕੋ ਮੀਤ ਹਮ ਆਪਨ ਕੀਨਾ, ਸਾਰੇ ਰੱਬ ਦੀ ਗੱਲ ਕਰਦੇ ਨੇ। ਬਾਬੇ ਨਾਨਕ ਨੇ ਬਾਣੀ ਦਾ ਪਹਿਲਾ ਸ਼ਬਦ ਹੀ ਨੰਨੇ ਦਾ ਵਰਤਿਆ। ਕਹਿਣ ਲੱਗੇ ਸੋਚੈ ਸੋਚ ਨਾ ਹੋਵੇ। ਕਹਿਣ ਲੱਗੇ ਮੈਂ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦਾ। ਤੂੰ ਕਹਿੰਦਾ ਤੀਰਥ ਇਸ਼ਨਾਨ ਹੀ ਕੇਵਲ ਮੁਕਤੀ ਦਾ ਸਾਧਨ ਹੈ। ਕਹਿਣ ਲੱਗੇ ਬਿਲਕੁਲ ਨਹੀਂ, ਜਿਤਨਾ ਮਰਜ਼ੀ ਤੂੰ ਪਿੰਡੇ ਨੂੰ ਧੋ ਲਈ, ਅੰਦਰ ਦੀ ਸੁਚਮਤਾ ਇਸ਼ਨਾਨ ਨਾਲ ਨਹੀਂ। ਉਹਨਾਂ ਨੇ ਇੱਕ ਇੱਕ ਗੱਲ ਦਾ ਖੰਡਨ ਕਰਕੇ ਸਚਿਆਰ ਬਣਨ ਦੀ ਗੱਲ ਕੇਵਲ ਇੱਕੋ ਤੁਕ ਵਿੱਚ ਕਹਿ ਦਿੱਤੀ। ਇਉਂ ਕਹਿ ਲੋ ਕਿ ਬੁਨਿਆਦ ਸੀ ਸਚਿਆਰ ਹੋਣ ਦੀ ਤੇ ਸੰਪੂਰਨਤਾ ਸੀ ਖਾਲਸਾ। ਸਚਿਆਰ ਹੀ ਖਾਲਸਾ ਹੈ ਤੇ ਸਚਿਆਰ ਹੁੰਦਾ ਹੀ ਹੋਵੇ ਜਿਹਦੇ ਅੰਦਰ ਕੂੜ ਨਹੀਂ ਤੇ ਜਿਹਨੇ ਕੂੜ ਦੀ ਪਾਲ ਨੂੰ ਤੋੜ ਕੇ ਰੱਬ ਵਿੱਚ ਆਪਣੇ ਆਪ ਨੂੰ ਅਭੇਦ ਕਰ ਦਿੱਤਾ। ਖਾਲਸਾ ਕੀ? ਹਜ਼ੂਰ ਨੇ ਪਹਿਲਾ ਸ਼ਬਦ ਵਰਤਿਆ ਸੀ ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ, ਸਹਿਸ ਸਿਆਣਪਾ ਲੱਖ ਹੈ। ਚਾਰ ਬੰਦਿਆਂ ਨੂੰ ਮੁਖਾਤਬ ਕੀਤਾ। ਤਵੱਜੋ ਦਿਓ, ਕਦੀ ਦੇਖੋ ਅਸੀਂ ਕੱਲਾ ਕਹਿ ਦਿੰਦੇ ਹਾਂ ਸੋਚੈ ਸੋਚ ਨਾ ਹੋਵੀ, ਇੱਥੇ ਸੋਚ ਦਾ ਅਰਥ ਇਸ਼ਨਾਨ ਕਰਨੇ ਆ। ਕਹਿਣ ਲੱਗੇ ਕਰਮ ਕਾਂਡੀ ਤੀਰਥ ਇਸ਼ਨਾਨੀ, ਸੱਚ ਜਾਣੀ ਬਾਹਰ ਦੀ ਸੁਚਮਤਾ ਨਾਲ ਅੰਦਰ ਸੁਚਮ ਨਹੀਂ ਹੁੰਦਾ।
ਬਾਹਰ ਨੂੰ ਚੁੱਪ ਧਾਰਨ ਕਰਨ ਵਾਲੇ, ਮੱਠ ਵਿੱਚ ਰਹਿਣ ਵਾਲੇ, ਮੈਂ ਸਿਰਫ ਉਹੀ ਵਿਸ਼ੇ ਟੱਚ ਕਰ ਰਿਹਾ ਜੋ ਡਾਕਟਰ ਸਾਹਿਬ ਨੇ ਕਹੇ ਨੇ। ਚੁੱਪ ਨੂੰ ਧਾਰਨ ਕਰਨ ਵਾਲਿਆਂ ਮਨੁੱਖਤਾ ਦਾ ਹੋਰ ਪਾਪ ਜ਼ੁਲਮ ਹੁੰਦਿਆਂ ਦੇਖ ਕੇ ਚੁੱਪ ਧਾਰਨ ਕਰੀ ਰੱਖੇ, ਇਹ ਇਨਸਾਨੀਅਤ ਨਹੀਂ। ਚੁੱਪ ਕਰਨ ਦੇ ਨਾਲ ਅੰਦਰ ਕਦੀ ਵੀ ਚੁੱਪ ਨਹੀਂ ਹੁੰਦੇ। ਤੇ ਰੁਪਈਏ ਇਕੱਠੇ ਕਰਨ ਵਾਲਿਆਂ ਨੂੰ ਕਹਿਣ ਲੱਗੇ, ਤਿੰਨਾਂ ਭਵਨਾਂ ਦੀ ਸਮੱਗਰੀ ਵੀ ਇਕੱਠੀ ਕਰ ਲੈ ਤੇ ਭੁੱਖ ਨਹੀਂ ਜਾਣੀ। ਪੜ੍ਹੇ ਲਿਖੇ ਨੂੰ ਕਹਿਣ ਲੱਗੇ, ਸਿਆਣਪ ਤੇਰੇ ਕੋਲ ਬੜੀ ਏ, ਪਰ ਅਕਲ ਦੇ ਖੰਭ ਲਾ ਕੇ ਕੇਵਲ ਹੰਕਾਰ ਵਿੱਚ ਨਾ ਤੁਰਿਆ ਰਹੀਂ। ਜਿੰਨੀ ਦੇਰ ਤੱਕ ਤੇਰੇ ਕੋਲ ਜੀਵਨ ਨਹੀਂ, ਸੱਚ ਜਾਣੀ ਓਨੀ ਦੇਰ ਤੱਕ ਕੂੜ ਦੀ ਪਾਲ ਟੁੱਟਣੀ। ਸਾਹਿਬ ਨੇ ਸ਼ਬਦ ਵਰਤੇ, ਕਹਿਣ ਲੱਗੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾ ਲੱਖ ਹੋਇ ਤਾਂ ਇੱਕ ਨਾ ਚੱਲੈ ਨਾਲ। ਕਹਿੰਦੇ ਨੇ ਮੈਂ ਤੈਨੂੰ ਖਾਲਸਾ ਬਣਾਉਣਾ ਚਾਹਨਾ ਤੇ ਤੂੰ ਪੁੱਛੇਗਾ ਮੈਂ ਪਿਛਲੀਆਂ ਗੱਲਾਂ ਛੱਡ ਦਿਆਂ ਤੇ ਤੁਸੀਂ ਨਵੀਂ ਕੀ ਗੱਲ ਸਮਝਾਣੀ ਚਾਹੁੰਦੇ ਹੋ? ਕਹਿਣ ਲੱਗੇ, ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾ। ਹੁਕਮ ਰੱਬ ਦੇ ਨੂੰ ਮੰਨ ਲੈ, ਸਚਿਆਰ ਹੋ ਜਾਏਗਾ। ਜਿਹੜੀ ਬੇਨਤੀ ਕਰਨੀ ਚਾਹਨਾ, ਕਵੇਲੇ ਦਾ ਸੱਚ ਨਹੀਂ, ਸਾਡੇ ਵਿੱਚ ਇਹ ਤਿੰਨ ਚਾਰ ਗੱਲਾਂ ਨੇ। ਆਮ ਤੌਰ ਤੇ ਅਸੀਂ ਸਟੇਜ ਤੋਂ ਕਹਿੰਦੇ ਹਾਂ ਕਿ ਬਾਬੇ ਨੇ ਸੱਤ ਪੁਸ਼ਤਾਂ ਦਾ ਰਾਜ ਦਿੱਤਾ ਮੁਗਲਾਂ ਨੂੰ। ਮੈਂ ਇੱਕ ਦਿਨ ਅਰਜ਼ ਕੀਤੀ ਸੀ ਕਿ ਗੁਰੂ ਨਾਨਕ ਸਾਹਿਬ ਚਾਰ ਸ਼ਬਦ ਉਹਨਾਂ ਨੇ ਵੇਲੇ ਦਾ ਸੱਚ ਬੋਲਿਆ। ਇਹ ਨਹੀਂ ਕਿ ਐਮਨਾਬਾਦ ਜਦੋਂ ਸਭ ਕੁਝ ਵਾਪਰਨਾ ਉਦੋਂ ਵੀ ਕਿਹਾ ਕਿ ਕੀ ਕੁਝ ਹੋਵੇਗਾ, ਜਦੋਂ ਹੋ ਗਿਆ ਉਦੋਂ ਹਾਲਾਤ ਬਿਆਨ ਕੀਤੇ। ਅਸੀਂ ਕਹਿੰਦੇ ਹਾਂ ਲਓ ਜੀ ਸੱਤ ਪੁਸ਼ਤਾਂ ਦਾ ਰਾਜ ਗੁਰੂ ਨੇ ਮੁਗਲਾਂ ਨੂੰ ਦਿੱਤਾ। ਤੇ ਮੈਂ ਬੇਨਤੀ ਕਰਨਾ ਹੁੰਨਾ ਬਾਣੀ ਦੀ ਰੋਸ਼ਨੀ ਵਿੱਚ, ਇਹਦਾ ਮਤਲਬ ਗੁਲਾਮੀ ਦਾ ਸੰਗਲ ਗੁਰੂ ਨਾਨਕ ਸਾਹਿਬ ਨੇ ਹਿੰਦੁਸਤਾਨ ਦੇ ਗਲ ਵਿੱਚ ਪਾਇਆ? ਬਿਲਕੁਲ ਨਹੀਂ। ਸ਼ਬਦਾਂ ਦੀ ਟੇਕ ਲੈ ਕੇ ਤੁਰੋ। ਜਿਹੜਾ ਬਾਬਾ ਬਾਬਰ ਨੂੰ ਪਾਪ ਦੀ ਜੰਜ ਦਾ ਲਾੜਾ ਕਹਿ ਰਿਹਾ ਹੈ, ਉਹਦੇ ਆਉਣ ਤੋਂ ਪਹਿਲਾਂ ਕਦੀ ਪਾਪ ਦੀ ਜੰਜ ਦੇ ਲਾੜੇ ਨੂੰ ਬਾਬਾ ਰਾਜ ਕਰਨ ਦੀ ਇਜਾਜ਼ਤ ਨਹੀਂ ਦੇਵੇਗਾ। ਸਾਹਿਬ ਨੇ ਸ਼ਬਦ ਵਰਤੇ, ਕਹਿਣ ਲੱਗੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਅਗਲੀ ਤੁਕ ਪਤਾ ਕੀ ਹੈ? ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਤੇ ਜਦੋਂ ਉਹ ਆ ਗਿਆ ਉੱਥੇ ਫਿਰ ਦੋ ਸ਼ਬਦ ਕਹੇ ਸਨ, ਉਹਨਾਂ ਨੇ ਜ਼ਾਬਰ ਸ਼ਬਦ ਨਹੀਂ ਵਰਤਿਆ। ਪਿਛਲੇ ਦਿਨ ਅਰਜ਼ ਕੀਤੀ, ਉਹਨਾਂ ਨੇ ਬਾਬਰ ਲਈ ਸ਼ਬਦ ਜਮਦੂਤ ਵਰਤਿਆ ਤੇ ਉਹਦੀ ਫੌਜ ਲਈ ਸ਼ਬਦ ਹਲਕੇ ਕੁੱਤੇ ਵਰਤਿਆ ਸੀ। ਅਸੀਂ ਪੜ੍ਹਨੇ ਹਾਂ ਕਿ ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ, ਜਮ ਕਰ ਮੁਗਲ ਚੜਾਇਆ। ਤੇ ਜਦੋਂ ਸਿਪਾਹੀਆਂ ਦੀ ਗੱਲ ਕੀਤੀ, ਉੱਥੇ ਇੱਕ ਤੁਕ ਕਹੀ, ਕਹਿਣ ਲੱਗੇ, ਰਤਨ ਵਿਗਾੜ ਵਗੋਏ ਕੁੱਤੀ ਮੋਇਆ ਸਾਰ ਨਾ ਕਰ। ਮੈਂ ਜਿਹੜੀ ਬੇਨਤੀ ਕਰਨੀ ਚਾਹਨਾ, ਗੁਰੂ ਨਾਨਕ ਸਾਹਿਬ ਕਿਰਪਾਲੂ ਨੇ, ਸੱਚ ਦੀ ਨੀਂਹ ਰੱਖੀ। ਸਭ ਤੋਂ ਪਹਿਲੀ ਗੱਲ ਭਾਈ ਸਾਹਿਬ, ਮੈਂ ਡਾਕਟਰ ਸਾਹਿਬ ਕਿਹਾ ਪਾਤਸ਼ਾਹ ਔਰ ਦਰਬਾਰ, ਤੇ ਮੈਂ ਬੇਨਤੀ ਕਰਾਂ, ਦੁਨੀਆ ਦਾ ਬਾਦਸ਼ਾਹ ਜਿਉਂਦਿਆਂ ਤਖਤ ਨਹੀਂ ਛੱਡਦਾ, ਮਰਨ ਤੋਂ ਪਹਿਲਾਂ ਆਪਣੇ ਪੁੱਤਰ ਨੂੰ ਗੱਦੀ ਦੇਣੀ ਚਾਹੁੰਦਾ ਹੈ। ਸਭ ਤੋਂ ਵੱਡਾ ਉਹਨਾਂ ਇਨਕਲਾਬ ਲਿਆਂਦਾ, ਦੋਨੋਂ ਪੁੱਤਰ ਕੋਲ ਨੇ, ਪੁੱਤਰਾਂ ਨੂੰ ਗੱਦੀ ਨਹੀਂ, ਗੱਦੀ ਆਪਣੇ ਸੇਵਕ ਨੂੰ ਦਿੱਤੀ ਹੈ ਜੋ ਉਹਦੇ ਲਾਇਕ ਹੈ। ਹਜ਼ੂਰ ਨੇ ਫਿਰ ਉੱਥੇ ਇੱਕ ਸ਼ਬਦ ਵਰਤਿਆ ਨੀਂਹ ਸੰਬੰਧੀ, ਜੋ ਡਾਕਟਰ ਸਾਹਿਬ ਨੇ ਕਿਹਾ ਗੁਰੂ ਗ੍ਰੰਥ ਸਾਹਿਬ ਵਿੱਚ ਤੁਕ ਹੈ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਹ ਲਗਾਈ। ਗੁਰੂ ਨਾਨਕ ਸਾਹਿਬ ਨੇ ਸੱਚ ਦੀ ਨੀਂਹ ਰੱਖ ਕੇ ਇੱਥੇ ਫਿਰ ਸ਼ਬਦ ਉਹਨਾਂ ਭੱਟਾਂ ਨੇ ਇੱਕ ਵਰਤਿਆ। ਸੱਤੇ ਬਲਵੰਡ ਨੇ ਕਿਹਾ ਹੈ ਕਿ ਨਾਨਕ ਰਾਜ ਚਲਾਇਆ, ਉਹ ਕਹਿਣ ਲੱਗੇ ਕੱਲਾ ਰਾਜ ਵੀ ਰਾਜ ਮੱਧ ਪੈਦਾ ਕਰਦਾ ਹੈ। ਗੁਰੂ ਨਾਨਕ ਸਾਹਿਬ ਨੇ ਰਾਜ ਜੋਗ ਚਲਾਇਆ, ਰਾਜਾ ਵੀ ਹੋਵੇਂ ਤੇ ਤੂੰ ਜੋਗੀ ਵੀ ਹੋਵੇਂ। ਇੱਥੇ ਜੋਗੀ ਦਾ ਅਰਥ ਬਾਹਰ ਦੇ ਚਿੰਨ੍ਹ ਨਹੀਂ, ਜੋਗ ਦਾ ਅਰਥ ਤੂੰ ਅੰਦਰੋਂ ਮਿਲਿਆ ਹੋਵੇਂ। ਜੋਗੀ ਦਾ ਅਰਥ ਹੀ ਇਹ ਵੇ, ਜੋਗ ਦਾ ਅਰਥ ਮਿਲਾਪ ਤੇ ਜੋਗੀ ਦਾ ਅਰਥ ਜਿਹੜਾ ਮਿਲਿਆ ਹੋਇਆ। ਸਾਹਿਬ ਨੇ ਸ਼ਬਦ ਵਰਤੇ, ਭੱਟਾਂ ਨੇ ਕਿਹਾ ਕਿ ਰਾਜ ਜੋਗ ਗੁਰੂ ਨਾਨਕ ਸਾਹਿਬ ਨੇ ਮਾਣਿਆ। ਤੇ ਮੈਂ ਬੇਨਤੀ ਕਰਨਾ ਹੁੰਨਾ ਕਿ ਰੱਬ ਮਿਹਰ ਕਰੇ, ਗੁਰੂ ਨਾਨਕ ਸਾਹਿਬ ਨੇ ਸਾਡੇ ਅੰਦਰ ਦੀ ਮਾਨਸਿਕ ਗੁਲਾਮੀ ਨੂੰ ਵੀ ਦੂਰ ਕੀਤਾ। ਜਿਸ ਬੰਦੇ ਦੇ ਅੰਦਰ ਦੀ ਗੁਲਾਮੀ ਦੇ ਜੰਜੀਰਾਂ ਸੰਗਲ ਟੁੱਟ ਜਾਣ, ਇੱਕ ਦਿਨ ਉਹ ਬੰਦਾ ਬਾਹਰੋਂ ਆਜ਼ਾਦ ਜ਼ਰੂਰ ਹੁੰਦਾ ਹੈ। ਤੇ ਜਿਹੜੀ ਆਜ਼ਾਦ ਦੀ ਹਸਤੀ ਹੈ ਨਾ, ਉਹਦਾ ਰੰਗ ਹੀ ਕੁਝ ਨਿਆਰਾ ਹੈ। ਮੈਂ ਕਈ ਵਾਰੀ ਬੇਨਤੀ ਕਰਨਾ ਉਹਨਾਂ, ਸਰਹੰਦ ਦੀ ਧਰਤੀ ਹੈ, ਇੱਕ ਆਜ਼ਾਦ ਕੌਮ ਦਾ ਬੰਦਾ ਹੈ ਤੇ ਇੱਕ ਗੁਲਾਮ ਹੈ, ਦੋਨੋਂ ਸੂਬੇ ਦੇ ਦਰਬਾਰ ਵਿੱਚ ਬੈਠੇ ਨੇ। ਹੁਣ ਜਿਹੜਾ ਆਜ਼ਾਦ ਹੈ ਉਹਦੇ ਖਿਆਲ ਕਦੀ ਪੜ੍ਹੋ ਤੇ ਗੁਲਾਮ ਦੇ ਪੜ੍ਹੋ। ਨਵਾਰ ਨਵਾਬ ਮਲੇਰ ਕੋਟਲਾ ਆਜ਼ਾਦ ਹੈ, ਉਹ ਸ਼ਬਦ ਵਰਤਦਾ, ਇਹਨਾਂ ਨੂੰ ਸ਼ਹੀਦ ਕਰਨਾ, ਜ਼ੁਲਮ ਕਰਨਾ ਬਹੁਤ ਵੱਡਾ ਪਾਪ ਏ। ਤੇ ਗੁਲਾਮ ਕੌਮ ਦਾ ਬੈਠਾ ਹੋਇਆ ਬੰਦਾ ਸੁੱਚਾਨੰਦ ਕਹਿੰਦਾ ਬਿਲਕੁਲ ਨਹੀਂ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਨੇ, ਇਹਨਾਂ ਨੂੰ ਤੋੜ ਦੇਣਾ ਚਾਹੀਦਾ। ਕਿਉਂਕਿ ਗੁਲਾਮ ਬੰਦਾ ਛੇਤੀ ਕੀਤਿਆਂ ਜ਼ਬਾਨ ਤੋਂ ਸੱਚ ਨਹੀਂ ਬੋਲ ਸਕਦਾ। ਮੇਰੇ ਹਜ਼ੂਰ ਨੇ ਜਿਹੜੇ ਸ਼ਬਦ ਵਰਤੇ ਨੇ, ਮੈਂ ਕਹਿ ਕੇ ਸਮਾਪਤੀ ਕਰਨ ਲੱਗਾ। ਆਸਾ ਕੀ ਵਾਰ ਅਸੀਂ ਸੁਣਨੇ, ਸਵੇਰੇ ਆਸਾ ਕੀ ਵਾਰ ਦਾ ਕੀਰਤਨ ਹੁੰਦਾ ਹੈ। ਡਾਕਟਰ ਸਾਹਿਬ ਨੇ ਜਦੋਂ ਮੀਰੀ ਪੀਰੀ ਦਾ ਜ਼ਿਕਰ ਕੀਤਾ ਤੇ ਮੇਰੇ ਚਿੱਤ ਵਿੱਚ ਆਇਆ, ਦੇਖੋ ਕਿ ਗੁਰੂ ਹਰਗੋਬਿੰਦ ਸਾਹਿਬ ਬੈਠੇ ਨੇ ਤਖਤ ਤੇ, ਤੇ ਉੱਥੇ ਬਾਬਾ ਨੱਥਾ ਤੇ ਅਬਦੁੱਲਾ ਨੇ ਜਦੋਂ ਵਾਰ ਪੜ੍ਹੀ, ਉਹਨਾਂ ਇਹ ਨਹੀਂ ਤੁਲਨਾ ਦਿੱਤੀ, ਵੇਲੇ ਦਾ ਸੱਚ ਹੈ, ਇਹ ਨਹੀਂ ਕਿਹਾ ਗੁਰੂ ਹਰਗੋਬਿੰਦ ਸਾਹਿਬ ਕਿ ਤੇਰੇ ਸਿਰ ਦੀ ਤਾਜ, ਤੇਰੀ ਕਲਗੀ ਮੈਂ ਰਾਮਚੰਦਰ ਵਰਗੀ ਲੱਗਦੀ, ਇਹ ਨਹੀਂ ਕਿਹਾ ਤੇਰਾ ਪ੍ਰਤਾਪ ਕ੍ਰਿਸ਼ਨ ਵਰਗਾ ਹੈ, ਇਹ ਨਹੀਂ ਕਿਹਾ ਤੂੰ ਰਾਜੇ ਜਨਕ ਵਰਗਾ ਹੈ। ਉੱਥੇ ਵਕਤ ਦੇ ਬਾਦਸ਼ਾਹ ਨੂੰ ਮੁਖਾਤਬ ਕਰਕੇ ਕਿਹਾ ਕਿ ਜਿਹੜੀ ਤੇਰੀ ਦਸਤਾਰ ਦੀ ਸ਼ੋਭਾ ਹੈ ਜਹਾਂਗੀਰੇ ਦੇ ਸਾਹਮਣੇ ਕੀ ਹੈ। ਵੇਲੇ ਦਾ ਸੱਚ ਹੈ। ਤੇ ਉਹ ਅਸੀਂ ਬੜੀ ਬੜੀ ਪੌੜੀ ਪੜ੍ਹਨੇ ਆ ਕਿ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹ ਕੋਟਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਤੇ ਅਖੀਰ ਇੱਕ ਸ਼ਬਦ ਸੀ ਪੱਗ ਤੇਰੀ ਕੀ ਜਹਾਂਗੀਰ ਦੀ। ਵੇਲੇ ਦਾ ਸੱਚ ਹੈ, ਕੁਵੇਲੇ ਦਾ ਨਹੀਂ। ਆਸਾ ਕੀ ਵਾਰ ਅੰਮ੍ਰਿਤ ਵੇਲੇ ਗਾਇਨ ਕੀਤੀ ਜਾਂਦੀ ਹੈ ਤੇ ਵਾਰ ਦਾ ਸੰਬੰਧ ਸੂਰਮਿਆਂ ਨਾਲ, ਸਾਨੂੰ ਪਤਾ ਹੈ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਈ ਵਾਰਾਂ ਨੇ, ਜਿਨ੍ਹਾਂ ਵਿੱਚੋਂ ਨੌ ਧੁਨੀਆਂ ਵੀ ਵਾਰਾਂ ਤੇ ਦਿੱਤੀਆਂ ਨੇ। ਇਹਨੂੰ ਇਸ ਤਰਜ਼ ਵਿੱਚ ਇਸ ਧੁਨੀ ਤੇ ਗਾਇਓ। ਬਾਈ ਵਾਰਾਂ ਵਿੱਚੋਂ ਵੀਹ ਵਾਰਾਂ ਨਾ ਅੱਜ ਵੀ ਪੌੜੀਆਂ ਰੂਪ ਵਿੱਚ ਦੇ ਦੇਖਦੇ ਹਾਂ, ਰਾਮਕਲੀ ਕੀ ਵਾਰ ਤੇ ਬਸੰਤ ਕੀ ਵਾਰ। ਬਾਕੀ ਜਿਹੜੀਆਂ ਵਾਰਾਂ ਨੇ, ਇੱਕ ਵਿਦਵਾਨ ਲਿਖਦਾ ਹੈ ਕਿ ਨੱਥਾ ਅਬਦੁੱਲਾ ਜੀ ਨੇ ਕੇਵਲ ਤਾਂ ਕੇਵਲ ਆਸਾ ਕੀ ਵਾਰ ਵਾਰ ਨਹੀਂ, ਤੁਸੀਂ ਸਮਝਿਓ ਤੇ ਢਾਡੀ ਵਾਰਾਂ ਨਾਲ ਸੰਬੰਧਿਤ ਹੈ। ਉਹ ਲਿਖਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਉਹਨਾਂ ਗੁਰੂ ਗ੍ਰੰਥ ਸਾਹਿਬ ਦੀਆਂ ਬਾਈ ਦੀਆਂ ਬਾਈ ਵਾਰਾਂ ਅਕਾਲ ਤਖਤ ਸਾਹਿਬ ਤੇ ਗਾਇਨ ਕਰਕੇ ਸੁਣਾਈਆਂ ਸਨ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਵਾਰਾਂ ਵੀ ਗਾਈਆਂ। ਉੱਥੇ ਜਿਹੜਾ ਇੱਕ ਸ਼ਬਦ ਵਰਤਿਆ, ਵਾਰ ਅਸੀਂ ਸਵੇਰੇ ਕਿਉਂ ਪੜ੍ਹਨੇ ਹਾਂ? ਹਾਲਾਂਕਿ ਮਰਿਆਦਾ ਅਨੁਸਾਰ ਵਾਰਾਂ ਸ਼ਾਮ ਨੂੰ ਗਾਇਨ ਕੀਤੀਆਂ ਜਾਂਦੀਆਂ ਨੇ। ਢਾਡੀ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਬੜੀ ਵਾਰੀ ਆਇਆ ਹੈ। ਹਜ਼ੂਰ ਨੇ ਆਪ ਨੇ ਵੀ ਕਿਹਾ ਹੈ ਕਿ ਹਉ ਢਾਡੀ ਵੇਕਾਰ ਕਾਰੈ ਲਾਇਆ, ਹਉ ਢਾਡੀ ਕਾ ਨੀਚ ਜਾਤ, ਹਉ ਢਾਡੀ ਹਰ ਪ੍ਰਭ ਖਸਮ ਕਾ ਹਰ ਕੈ ਦਰ ਆਇਆ। ਹੁਣ ਵਾਰ ਆਸਾ ਕੀ, ਉਹ ਅੰਮ੍ਰਿਤ ਵੇਲੇ ਕਿਉਂ? ਕਹਿਣ ਲੱਗੇ ਸਿੱਖਾਂ, ਤੇਰੇ ਅੰਦਰ ਦੀ ਗੁਲਾਮੀ ਦੇ ਸੰਗਲ ਹੀ ਤਾਂ ਟੁੱਟਣੇ ਨੇ ਜੇ ਸਵੇਰੇ ਆਸਾ ਕੀ ਵਾਰ ਸੁਣੇਗਾ, ਕਿਉਂਕਿ ਵਾਰ ਸੁਣਨ ਤੋਂ ਬਿਨਾਂ ਤੇਰੇ ਅੰਦਰ ਨਿਆਰੇਪਨ ਦੀ ਬਿਰਤੀ ਕਦੀ ਪੈਦਾ ਹੀ ਨਹੀਂ ਹੋਣੀ। ਵਾਰ ਸੁਣ। ਉਹਨਾਂ ਦੱਸਿਆ, ਦੇਖ ਤੂੰ ਸਰਾਧ ਮੰਨੈ, ਬਾਬੇ ਨੇ ਵਾਰ ਵਿੱਚ ਆ ਕੇ ਆਈ। ਤੂੰ ਦੇਖ ਕੇਵਲ ਸੂਤਕ ਪਾਤਕ ਵਿੱਚ ਪਿਆ ਹੈ, ਬਾਬਾ ਜੀ ਨੇ ਬਾਣੀ ਵਿੱਚ ਇਹ ਸ਼ਬਦ ਵਰਤੇ ਨੇ। ਤੇ ਦੇਖੋ ਗੁਲਾਮੀ ਵਾਲੇ ਲੋਕਾਂ ਨੂੰ ਕਿੰਨੀ ਬਰੀਕੀ ਵਿੱਚ ਲਿਆ। ਮੈਂ ਇੱਕ ਸ਼ਲੋਕ ਕਹਿ ਕੇ ਸੰਪਾਰਨ ਸੰਪੂਰਨਤਾ ਕਰਨੀ। ਇਹ ਸ਼ਲੋਕ ਆਉਂਦਾ ਹੈ ਕਿ ਜਿਸ ਬੰਦੇ ਨੂੰ ਭਾਵੇਂ ਡਾਕਟਰ ਸਾਹਿਬ ਨੇ ਕਿਹਾ ਆਪਣੇ ਧਰਮ ਨੂੰ ਜਿਵੇਂ ਕਿਵੇਂ ਮੰਨੇ, ਉਹ ਗਊ ਨੂੰ ਸਭ ਕੁਝ ਮੰਨਦਾ ਹੈ, ਗੋਬਰ ਨੂੰ ਸੁੱਚਮਤਾ ਸਮਝਦਾ ਹੈ। ਕਹਿਣ ਲੱਗੇ ਜਿਸ ਦੇ ਇਸ਼ਟ ਉੱਤੇ ਹੀ ਟੈਕਸ ਲੱਗਣ ਲੱਗ ਪਏ, ਉਸ ਬੰਦੇ ਦਾ ਦੁਨੀਆ ਵਿੱਚ ਜੀਣੇ ਕੀ। ਸ਼ਬਦ ਵਰਤੇ, ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ, ਧੋਤੀ ਟਿੱਕਾ ਤੈ ਜਪ ਮਾਲੀ। ਅਗਲੀ ਤੁਕ ਸੀ, ਤੂੰ ਇੰਨਾ ਗੁਲਾਮ ਹੈ, ਧਾਨ ਮਲੇਛਾ ਖਾਈ। ਤੈਨੂੰ ਜਿਹਨੂੰ ਧਰਮ ਮੰਨਣਾ ਉਹਦੇ ਉੱਤੇ ਟੈਕਸ ਲੱਗਾ, ਉਹ ਗੁਲਾਮ ਹੈ, ਤੇ ਤੂੰ ਉਹਨਾਂ ਦੇ ਘਰ ਵਿੱਚ ਜਾ ਕੇ ਉਹਨਾਂ ਦਾ ਧਾਨ ਖਾਣਾ, ਧਾਨ ਮਲੇਛਾ ਖਾਹੀ, ਅੰਤਰ ਪੂਜਾ। ਤੈਨੂੰ ਇੰਨਾ ਹੱਕ ਨਹੀਂ ਤੂੰ ਬਾਹਰ ਪੂਜਾ ਦੀ ਗੱਲ ਕਰ ਸਕੇ, ਅੰਦਰ ਪੂਜਾ ਕਰਨਾ ਤੇ ਬਾਹਰ ਬੋਲੀ ਉਹਨਾਂ ਦੀ ਬੋਲਣਾ। ਧਰਮੀ ਤਾਂ ਹੁੰਦਾ ਹੀ ਹੋਵੇ ਜੋ ਅੰਦਰ ਹੋਵੇ ਬਾਹਰ ਹੋਵੇ, ਜੋ ਬਾਹਰ ਹੋਵੇ ਉਹ ਅੰਦਰੋਂ ਕਹੇ। ਹਜ਼ੂਰ ਨੇ ਸ਼ਬਦ ਵਰਤੇ, ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਨ ਗੋਬਰ ਤਰ ਨਾ ਜਾਈ, ਧੋਤੀ ਟਿੱਕਾ ਤੈ ਜਪ ਮਾਲੀ, ਧਾਨ ਮਲੇਛਾ ਖਾਈ, ਅੰਤਰ ਪੂਜਾ ਪੜੈ ਕਤੇਬਾ, ਸੰਯਮ ਤੁਰਕਾ ਭਾਈ, ਛੋਡੀ ਲੈ ਪਖੰਡਾ, ਨਾਮ ਲਈਐ ਜਾਏ ਤਰੰਦਾ। ਕਹਿੰਦੇ ਨੇ ਜਿੰਨਾ ਅੱਗੇ ਤੂੰ ਝੁਕਣਾ, ਮਾਨਸ ਖਾਣੇ ਕਰੈ ਨਿਵਾਜ। ਹੁਣ ਤਿੰਨਾਂ ਨੂੰ ਲਿਆ, ਇੱਕ ਬਾਦਸ਼ਾਹ ਨੂੰ, ਦੂਜਾ ਬਾਦਸ਼ਾਹ ਅੱਗੇ ਨੌਕਰੀ ਕਰਨ ਵਾਲੇ ਖੱਤਰੀ ਨੂੰ, ਤੇ ਤੀਜਾ ਉਸ ਖੱਤਰੀ ਦੇ ਘਰ ਕਰਮ ਕਾਂਡ ਕਰਨ ਵਾਲੇ ਪੁਜਾਰੀ ਨੂੰ। ਕਹਿਣ ਲੱਗੇ ਤੂੰ ਕਾਹਦਾ ਸੁੱਚਾ ਬਣਿਆ, ਜਿਹੜਾ ਘਰ ਤੂੰ ਰੋਟੀ ਆ ਕੇ ਪਕਾਨਾ ਪਿਆ ਉਹ ਵੀ ਤੇ ਉਹਦੇ ਘਰੋਂ ਆਈ ਜਿਹਨੂੰ ਮਲੇਛ ਪਿਆ ਕਹਿੰਦੇ।
ਤੈਨੂੰ ਕੋਈ ਜੀਣ ਦਾ ਹੱਕ ਹੈ? ਗਊ ਬ੍ਰਾਹਮਣ ਕੁਛ ਕਰ ਲਾਓ ਤੋ ਲੱਗ ਕੇ ਅੱਗੇ ਕਿਹਾ ਕਿ ਮਾਨਸ ਖਾਣੇ ਕਰੈ ਨਿਵਾਜ, ਛੁਰੀ ਵਗਾਇਨ ਤਿੰਨ ਗਲ ਤਾਗ, ਤਿੰਨ ਘਰ ਬ੍ਰਾਹਮਣ ਪੂਰੈ ਨਾਦ, ਉਹਨਾਂ ਪਿਆਵੈ ਉਹੀ ਸਾਧ, ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰੈ ਆਹਾਰ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ, ਮੱਥੇ ਟਿੱਕਾ ਤੇੜ ਧੋਤੀ ਖਖਾਈ, ਹੱਥ ਛੁਰੀ ਜਗਤ ਕਸਾਈ, ਨੀਲ ਬਸਤਰ ਪੈਰ ਹੋਵੈ ਪ੍ਰਵਾਨ, ਮਲੇਸ਼ ਧਾਨ ਲੈ ਪੂਜੈ ਪੁਰਾਣ। ਪੂਜਣਾ ਤੂੰ ਪੁਰਾਣ ਪਿਆ ਤੇ ਧਾਨ ਮਲੇਸ਼ਾਂ ਦਾ ਖਾਨਾ ਪਿਆ, ਕੋਈ ਧਰਮ ਥੋੜਾ। ਮਲੇਸ਼ ਧਾਨ ਲੈ ਪੂਜੈ ਪੁਰਾਣ, ਅਭਾਖਿਆ ਕਾ ਕੁੱਠਾ ਬੱਕਰਾ ਖਾਣਾ। ਗੁਲਾਮੀ ਦਾ ਚੰਨ ਉਹਦੇ ਘਰੋਂ ਖਾਣਾ ਤੇ ਆਪਣੇ ਘਰ ਆ ਕੇ ਕਹਿੰਦਾ ਚੌਂਕੇ ਉੱਪਰ ਕਿਸਾ ਨਾ ਜਾਣਾ, ਦੇਖੈ ਚੌਂਕਾ ਕੱਢੀ ਕਾਰ, ਉੱਪਰ ਆਏ ਬੈਠੇ ਕੂੜਿਆਰ, ਮਤ ਫਿੱਟੈ ਵੇ ਮਤ ਫਿੱਟੈ, ਇਹ ਅੰਨ ਅਸਾਡਾ ਫਿੱਟੈ, ਤਨ ਫਿੱਟੇ ਫੇੜ ਕਰੇਣ, ਮਨ ਜੂਠੇ ਚੁਲੀ ਪੁਰੇਣ। ਬਾਬਾ ਚਾਹੁੰਦਾ ਮਨ ਦੀ ਸੁਚਮਤਾ ਸਚਿਆਰਤਾ। ਹਜ਼ੂਰ ਨੇ ਕਿਰਪਾ ਕੀਤੀ, ਉਹਨਾਂ ਨੇ ਸ਼ਬਦ ਦੇ ਤੀਰ ਨਾਲ ਸਾਡੇ ਅੰਦਰ ਦੀ ਗੁਲਾਮੀ ਤੋੜੀ, ਹੱਥ ਵਿੱਚ ਖੜਕ ਪਕੜ ਕੇ ਮੇਰੇ ਬਾਬੇ ਨੇ ਬਾਹਰ ਦੀ ਗੁਲਾਮੀ ਦੀਆਂ ਜ਼ੰਜੀਰਾਂ ਕੱਟ ਦਿੱਤੀਆਂ। ਮੈਂ ਇਸ ਕਰਕੇ ਵਧਾਈ ਦੇਣਾ ਅੱਜ, ਭਾਵੇਂ ਚਲੋ ਸਾਡਾ ਵਿਸ਼ਾ ਰੁਕਿਆ। ਦੇਖੋ, ਇੱਕ ਹੁੰਦਾ ਬੋਲਣਾ, ਗੁਰੂ ਕਿਰਪਾ ਕਰੇ ਸਾਡੀ ਸੰਗਤ ਦੀ ਇੱਕ ਲੜੀ ਬਣ ਜਾਏ। ਜਿਹੜੇ ਖੋਜੀ ਨੇ ਨਾ, ਐਵੇਂ ਆਪਾਂ ਕਈ ਵਾਰੀ ਸ਼ਬਦ ਵਰਤ ਦਿੰਦੇ ਹਾਂ, ਛੱਡੋ ਜੀ ਇਹ ਕੀ ਸਮਝ। ਦੇਖੋ, ਬੋਲਣਾ ਵੀ ਬੜੀ ਚੰਗੀ ਗੱਲ ਏ, ਪਰ ਗੁਰੂ ਗ੍ਰੰਥ ਸਾਹਿਬ ਨੇ ਕਿਹਾ ਕੱਲਾ ਬੋਲੀ ਨਾ ਜਾਈ, ਜੇ ਲੰਮੇ ਸਮੇਂ ਲਈ ਆਪਣੀ ਗੱਲ ਕਰਨੀ ਆ ਤੇ ਲਿਖਣ ਦੀ ਜਾਚ ਸਿੱਖ। ਇੱਕ ਸ਼ਬਦ ਆਉਂਦਾ, ਲਿਖੈ ਬਾਝੋਂ ਸੁਰਤ ਨਾਹੀ, ਬੋਲ ਬੋਲ ਗਵਾਈਐ। ਮੈਂ ਪੜ੍ਹ ਰਿਹਾ ਸਾਂ, ਗੁਰੂ ਸਾਹਿਬ ਕਹਿੰਦੇ ਨੇ ਲਿਖਣ ਤੋਂ ਬਿਨਾਂ ਤੇਰੀ ਗੱਲ ਕਾਇਮ ਨਹੀਂ ਰਹਿਣੀ। ਜੇ ਕਲਮ ਨਾ ਚੱਲਦੀ ਤੇ ਸ਼ਾਇਦ ਅੱਜ ਗੁਰੂ ਗ੍ਰੰਥ ਸਾਹਿਬ ਵਰਗਾ ਸਤਿਗੁਰੂ ਸਾਡੇ ਕੋਲ ਬਿਲਕੁਲ ਨਾ ਹੁੰਦਾ। ਹੁਣ ਸਿਰਫ ਮੈਂ ਕਲਮਾਂ ਸੰਬੰਧੀ ਅਰਜ਼ ਕਰਨੀ, ਦੋ ਪੱਖ ਵਿਦਵਾਨਾਂ ਨੇ ਰੱਖੇ ਨੇ। ਇੱਕ ਉਹ ਨੇ ਕਿ ਜਿਹੜੇ ਕਲਮ ਚੁੱਕ ਕੇ ਘਾਤਕ ਬਣੇ ਨੇ, ਇੱਕ ਉਹ ਨੇ ਜਿਹੜੇ ਕਲਮ ਚੁੱਕ ਕੇ ਉਹਨਾਂ ਦਾ ਮੁਕਾਬਲਾ ਪਏ ਕਰਦੇ। ਵਧਾਈ ਦੇ ਪਾਤਰ ਨੇ। ਦੇਖੋ, ਹਜ਼ੂਰ ਨੇ ਦੋ ਸ਼ਬਦ ਵਰਤੇ ਨੇ, ਕਹਿੰਦੇ ਨੇ ਮੈਂ ਉਸ ਕਲਮ ਨੂੰ, ਉਸ ਲਿਖਾਰੀ ਨੂੰ, ਉਸ ਸ਼ਾਹੀ ਨੂੰ ਵੀ ਨਮਸਕਾਰ ਕਰਨਾ ਜਿਹੜਾ ਸੱਚ ਲਿਖਣ ਦੀ ਜ਼ਰੂਰਤ ਰੱਖਦਾ ਹੈ, ਤੇ ਕਹਿੰਦੇ ਨੇ ਜਿਹੜਾ ਬੰਦਾ ਕੇਵਲ ਕੂੜ ਲਿਖਦਾ ਹੈ, ਰੱਬ ਮਿਹਰ ਕਰੇ ਉਹ ਕਲਮ ਹੀ ਸਦਾ ਲਈ ਖਤਮ ਹੋ ਜਾਏ। ਸ਼ਬਦ ਵਰਤੇ ਗੁਰੂ ਗ੍ਰੰਥ ਸਾਹਿਬ ਵਿੱਚ, ਕਹਿਣ ਲੱਗੇ ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਤੇ ਅਗਲਾ ਬਚਨ ਉਹਨਾਂ ਕਿਹਾ, ਕਹਿਣ ਲੱਗੇ ਕਲਮ ਜਣੋ ਸਨ ਮਸਵਾਣੀਐ, ਕਾਗਦ ਵੀ ਜਲ ਜਾਓ, ਲਿਖਣ ਵਾਲਾ ਜਲ ਬਲੋ, ਜਿਨ ਲਿਖਿਆ ਦੂਜਾ ਭਾਉ। ਦੂਜੇ ਭਾਈ ਦਾ ਜ਼ਿਕਰ ਕੀਤਾ ਡਾਕਟਰ ਸਾਹਿਬ ਨੇ ਕਿ ਗੁਰੂ ਗ੍ਰੰਥ ਸਾਹਿਬ ਤੋਂ ਗੁਰਮਤਿ ਤੋਂ ਦੂਰ ਦੂਰ ਕਰਨਾ ਇਹ ਦੂਜਾ ਭਾਵ ਏ। ਬਾਬਾ ਜੀ ਨੇ ਇੱਕ ਬੜੀ ਸੋਹਣੀ ਉਦਾਹਰਨ ਦਿੱਤੀ ਏ। ਕਹਿਣ ਲੱਗੇ, ਮੇਰੇ ਵੀਰ, ਜੇ ਤੂੰ ਪੜ੍ਹਿਆ ਹੈ ਨਾ ਤੇ ਇੱਕ ਗੱਲ ਕਦੀ ਨਾ ਭੁੱਲੀਂ ਮਨ, ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਤਉ ਪੜ੍ਹਿਆ। ਰੱਬ ਦੇ ਚਰਨਾਂ ਵਿੱਚ ਅਰਦਾਸ ਕਰੀਂ, ਤੂੰ ਇਸ ਜਨਮ ਵਿੱਚ ਲੇਖੇ ਜੋਖੇ ਮੁਕਾ ਦੇਂ। ਇੱਕ ਉੱਥੇ ਉਹਨਾਂ ਸ਼ਬਦ ਵਰਤਿਆ, ਕਹਿਣ ਲੱਗੇ ਜੇ ਪੜ੍ਹਨ ਵਾਲਾ ਬੰਦਾ ਕੌਮ ਦਾ ਭਲਾ ਵੀ ਕਰ ਸਕਦਾ ਹੈ, ਜੇ ਪੜ੍ਹੇ ਦੀ ਬਿਰਤੀ ਚੇਂਜ ਹੋਵੇ, ਜਿਵੇਂ ਦੱਸਿਆ ਜੋ ਪੰਥ ਵਿਰੋਧੀ ਲਿਖਤਾਂ ਨੇ ਤੇ ਲਿਖਾਰੀ ਨੇ, ਉਹ ਤਬਾਹੀ ਵੀ ਕਰ ਸਕਦੇ ਨੇ। ਹਜ਼ੂਰ ਨੇ ਕਿਹਾ ਹਰਨ ਤੇ ਬਾਜ ਤੇ ਤੀਜਾ ਸਰਦਾਰ ਤੇ ਚੌਥਾ ਪੜ੍ਹਿਆ ਹੋਇਆ। ਹਰਨ ਨੂੰ ਆਪਾਂ ਬੜਾ ਕਹਿੰਦੇ ਆ, ਇਹ ਬੜਾ ਸ਼ਰੀਫ ਜਾਨਵਰ ਹੈ, ਇਹ ਬੜਾ ਵਿਚਾਰਾ ਭਲਾ ਜਾਨਵਰ ਹੈ, ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜੇ ਕਿਤੇ ਕੋਈ ਸ਼ਿਕਾਰੀ ਹਰਨ ਨੂੰ ਪੜ੍ਹਾ ਕੇ ਸਿਖਾ ਕੇ ਜੰਗਲ ਵਿੱਚ ਘੱਲਦਾ ਹੈ ਨਾ, ਤੇ ਹਰਨ ਆਪਣੇ ਵਰਗੇ ਹਰਨਾਂ ਨੂੰ ਪਿੱਛੇ ਲਾ ਕੇ ਗੱਲ ਇਹ ਕਰਕੇ ਮੈਂ ਵੀ ਹਰਨ ਤੁਸੀਂ ਵੀ ਹਰਨ, ਆਓ ਇਕੱਠੇ ਹੋ ਕੇ ਚੱਲੀਏ। ਉਹ ਸਿੱਧਾ ਸ਼ਿਕਾਰੀ ਦੇ ਘਰ ਜਾਂਦਾ ਹੈ, ਆਪ ਉਹ ਟਿਕਾਣੇ ਤੇ ਚਲਾ ਜਾਂਦਾ ਹੈ, ਪਿਛਲਿਆਂ ਨੂੰ ਸ਼ਿਕਾਰੀ ਕੋਹ ਕੇ ਛੱਡ ਦਿੰਦਾ। ਹੁਣ ਇੱਕ ਦੀ ਅਗਵਾਈ ਕੀਤੀ, ਬਾਜ਼ ਵੀ ਉੱਡਣ ਵਾਲਾ ਪਰਿੰਦਾ ਤੇ ਜਿਨ੍ਹਾਂ ਦਾ ਸ਼ਿਕਾਰ ਕਰਦਾ ਉਹ ਵੀ ਉੱਡਣ ਵਾਲੇ ਨੇ। ਕਹਿਣ ਲੱਗੇ ਮੇਰੇ ਵੀਰ ਪੜ੍ਹਿਆ ਤੇਰਾ ਤਾਂ ਪ੍ਰਵਾਨ ਹੈ, ਹਰਨ ਤੇ ਬਾਜ ਦੀ ਤਰ੍ਹਾਂ ਆਪਣੀ ਜਾਤ ਦਾ, ਆਪਣੀ ਕੌਮ ਦਾ, ਆਪਣੇ ਘਰ ਦਾ ਨੁਕਸਾਨ ਨਾ ਕਰੀਂ। ਪੜ੍ਹੇ ਦਾ ਤਾਂ ਹੈ ਜੇ ਤੂੰ ਕਲਮ ਦਾ ਕੋਟ ਉਸਾਰ ਕੇ ਇਸ ਕੌਮ ਦਾ ਭਲਾ ਕਰ ਸਕੇ, ਕਿਲ੍ਹਾ ਉਸਾਰ ਸਕੇ। ਸ਼ਬਦ ਵਰਤਿਆ ਉਹਨਾਂ, ਕਹਿਣ ਲੱਗੇ ਹਰਨਾਂ ਬਾਜਾਂ ਤੈ ਸਿਕਦਾਰਾਂ ਇਹਨਾਂ ਪੜ੍ਹਿਆ ਨਾਉ, ਫਾਂਦੀ ਲੱਗੀ ਜ਼ਾਤ ਫਹਾਇਨ ਅੱਗੇ ਨਾਹੀ ਥਾਉ, ਸੋ ਪੜ੍ਹਿਆ ਸੋ ਪੰਡਤ ਬੀਨਾ ਜਿਨੀ ਕਮਾਣਾ ਨਾਉ, ਪਹਿਲਾਂ ਦੇ ਜੜ ਅੰਦਰ ਜੰਮੈ ਤਾਂ ਉੱਪਰ ਹੋਵੇ ਛਾਂ। ਸਾਹਿਬ ਗੁਰੂ ਗ੍ਰੰਥ ਸਾਹਿਬ ਮਿਹਰ ਕਰਨ ਕਿ ਆਏ ਕੋਈ ਵਿਦਵਾਨਾਂ ਨੂੰ ਆਪ ਨੇ ਬੜੀ ਭਾਵਨਾ ਨਾਲ ਸੁਣਿਆ ਹੈ। ਦਾਤਾ ਮਿਹਰ ਕਰੇ ਜੋ ਇਹਨਾਂ ਦੇ ਅੰਦਰ ਦੇ ਖਿਆਲ ਨੇ, ਅੰਦਰ ਦੇ ਜਜ਼ਬਾਤ ਨੇ, ਉਹ ਕਲਮ ਰਾਹੀਂ ਅੱਖਰਾਂ ਨੂੰ ਜਨਮ ਦੇ ਕੇ ਕਿਤਾਬਾਂ ਲਿਖ ਜਾਣ, ਤਾਂ ਜੋ ਸਮਝ ਪਏ ਕਿਸੇ ਨੇ ਵੇਲੇ ਦਾ ਸੱਚ ਵੀ ਬੋਲਿਆ ਸੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ।